ਅੱਜ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਜਿਹੜੇ ਆ, ਉਹ ਪੰਜਾਬ ਦੇ ਚੀਫ ਇਲੈਕਟੋਰਲ ਆਫੀਸਰ ਸੀ ਸਿੱਬਨ ਨੂੰ ਮਿਲਦੇ ਆ ਔਰ ਮੰਗ ਕਰਦੇ ਆ ਵੀ ਪੰਜਾਬ ਦੇ ਵਿੱਚ ਜਿਹੜੀ ਸ਼ਰਾਬ ਨੀਤੀ ਲਾਗੂ ਕੀਤੀ ਗਈ ਹੈ, ਇਹਦੇ ਉੱਤੇ ਜਿਹੜਾ ਤਫਤੀਸ਼ ਕਰਾਈ ਜਾਏ। ਉਹ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਜਿਹੜੀ ਸ਼ਰਾਬ ਲਾਗੂ ਨੀਤੀ ਕੀਤੀ ਗਈ ਹੈ, ਜਿਹੜੀ ਐਕਸਾਈਜ਼ ਪਾਲਿਸੀ ਬਣਾਈ ਗਈ ਹੈ, ਇਹ ਤਾਂ ਉਹੀ ਪਾਲਿਸੀ ਹੈ ਜਿਹੜੀ ਦਿੱਲੀ 'ਚ ਬੈਠ ਕੇ ਬਣਾਈ ਗਈ ਸੀ ਔਰ ਦਿੱਲੀ ਦੀ ਜਿਹੜੀ ਸ਼ਰਾਬ ਨੀਤੀ ਆ, ਉਹ ਇਸ ਵੇਲੇ ਸਵਾਲਾਂ ਦੇ ਘੇਰੇ 'ਚ ਹੈ, ਜਿਹਦੇ ਤਹਿਤ ਮਨੀਸ਼ ਸਿਸੋਦੀਆ, ਜਿਹੜੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਆ, ਉਹ ਜੇਲ੍ਹ ਦੇ ਵਿੱਚ ਆ, ਸੰਜੇ ਸਿੰਘ ਵੀ ਜੇਲ੍ਹ ਦੇ ਵਿੱਚ ਆ। ਤੇ ਕੱਲ ਅਸੀਂ ਦੇਖਿਆ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ ਈਡੀ ਨੇ ਗ੍ਰਿਫਤਾਰ ਕਰ ਲਿਆ। ਔਰ ਮਾਮਲਾ ਕੀ ਹੈ ਕਿ ਸ਼ਰਾਬ ਨੀਤੀ ਜਦੋਂ ਬਣਾਈ ਗਈ ਸੀ 2021 2022 ਦੇ ਵਿੱਚ, ਦੱਸਿਆ ਜਾਂਦਾ ਕਿ ਇਹਦੇ ਵਿੱਚ 144 ਕਰੋੜ ਰੁਪਏ ਦਾ ਜਿਹੜਾ ਉਹ ਘੁਟਾਲਾ ਹੋਇਆ। ਹੁਣ ਕਿਹਾ ਜਾ ਰਿਹਾ ਹੈ ਸੁਨੀਲ ਜਾਖੜ ਵੱਲੋਂ ਕਿ ਅਗਰ ਦਿੱਲੀ ਦੇ ਵਿੱਚ 144 ਕਰੋੜ ਦਾ ਘੁਟਾਲਾ ਹੋਇਆ ਤਾਂ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋਇਆ ਹੋਊਗਾ, ਕਿਉਂਕਿ ਇਹ ਨੀਤੀ ਉਹਨਾਂ ਅਫਸਰਾਂ ਨੇ, ਉਹਨਾਂ ਮੰਤਰੀਆਂ ਨੇ ਬਣਾਈ ਹੈ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਬਣਾਈ ਸੀ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਵੱਧ ਵੀ ਸਕਦੀਆਂ ਨੇ। ਇਹ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਯਾਦ ਹੈ ਕਿ ਲੰਘੇ 2022 ਦੇ ਵਿੱਚ ਵੀ ਇਸ ਨੀਤੀ ਨੂੰ ਲੈ ਕੇ ਪੰਜਾਬ ਦੇ ਕੁਝ ਅਫਸਰਾਂ ਤੋਂ ਪੁੱਛਗਿੱਛ ਕੀਤੀ ਗਈ ਸੀ। ਉਦੋਂ ਵੀ ਜਿਹੜੀਆਂ ਰੇਡਸ ਹੋਈਆਂ ਸੀਗੀਆਂ, ਪੰਜਾਬ ਦੇ ਕੁਝ ਆਲਾ ਅਧਿਕਾਰੀ ਜਿਹੜੇ ਆ, ਉਹਨਾਂ ਕੋਲੋਂ ਪੁੱਛਗਿੱਛ ਹੋਈ ਸੀ। ਤੇ ਹੁਣ ਜਦੋਂ ਤੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਸ ਵੇਲੇ ਉਹ ਈਡੀ ਦੀ ਹਿਰਾਸਤ ਦੇ ਵਿੱਚ ਆ, ਉਸ ਤੋਂ ਬਾਅਦ ਇਹ ਮਾਮਲਾ ਹੁਣ ਜਿਹੜਾ ਜ਼ਿਆਦਾ ਗਰਮਾ ਰਿਹਾ। ਔਰ ਉਹਦਾ ਸਿੰਪਲ ਜਿਹਾ ਕਾਰਨ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਦਿੱਲੀ ਦੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਦਿੱਲੀ, ਉਹਨਾਂ ਦੇ ਕੋਲ ਐਕਸਾਈਜ਼ ਡਿਪਾਰਟਮੈਂਟ ਹੁੰਦਾ ਸੀਗਾ। ਜਿਸ ਵਕਤ ਦਿੱਲੀ ਦੇ ਵਿੱਚ ਨੀਤੀ ਬਣੀ, ਉਹੀ ਕਾਪੀ ਪੇਸਟ ਕਰਕੇ ਪੰਜਾਬ ਦੇ ਵਿੱਚ ਲਾਗੂ ਕਰ ਦਿੱਤੀ। ਤੇ ਅੱਜ ਜਦੋਂ ਸੁਨੀਲ ਜਾਖੜ ਮਿਲਦੇ ਆ, ਉਹ ਕਹਿੰਦੇ ਆ ਵੀ ਜ਼ਰੂਰ ਜਾਂਚ ਕਰੋ, ਕਿਉਂਕਿ ਜੇਕਰ ਦਿੱਲੀ ਦੇ ਵਿੱਚ ਘਪਲਾ ਹੋਇਆ ਤਾਂ ਪੰਜਾਬ ਦੇ ਵਿੱਚ ਵੀ ਜ਼ਰੂਰ ਘਪਲਾ ਹੋਇਆ ਹੋਏਗਾ। ਹਾਲਾਂਕਿ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਆ ਵੀ ਮੈਨੂੰ ਫਸਾਇਆ ਜਾ ਰਿਹਾ ਹੈ ਤਾਂ ਜੋ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮੈਂ ਪ੍ਰਚਾਰ ਨਾ ਕਰ ਸਕਾਂ, ਕਿਉਂਕਿ ਭਾਜਪਾ ਨੂੰ ਪਤਾ ਕਿ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਪਾਰਟੀ ਹੈ, ਇਹਨਾਂ ਦਾ ਕੋਈ ਜਿਹੜਾ ਲੀਡਰ ਆ ਉਹ ਦੋਸ਼ੀ ਤਾਂ ਹੈ ਨਹੀਂ, ਇਸੇ ਕਰਕੇ ਇਹਨਾਂ ਨੂੰ ਝੂਠੇ ਕੇਸਾਂ 'ਚ ਫਸਾਓ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿਓ। ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਇਹ ਵੀ ਗੱਲ ਕਹਿੰਦੇ ਆ ਵੀ ਭਾਜਪਾ ਇਸ ਵੇਲੇ ਇੰਡੀਆ ਗੱਠਜੋੜ ਤੋਂ ਡਰੀ ਪਈ ਹੈ, ਭਾਜਪਾ ਨੂੰ ਇਸ ਵੇਲੇ ਕੈਂਡੀਡੇਟ ਨਹੀਂ ਲੱਭ ਰਹੇ ਔਰ ਲੋਕਾਂ ਦੇ ਵਿੱਚ ਭਾਜਪਾ ਪ੍ਰਤੀ ਜਿਹੜਾ ਇਸ ਵੇਲੇ ਵਿਰੋਧ ਦੀ ਲਹਿਰ ਆ, ਕਿਉਂਕਿ ਲੋਕਾਂ ਨੂੰ ਹੁਣ ਪਤਾ ਲੱਗ ਚੁੱਕਿਆ ਵੀ ਭਾਜਪਾ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਤਾਂ ਸਾਰੇ ਹੀ ਖੋਖਲੇ ਆ। ਇਸੇ ਕਰਕੇ ਲੋਕ ਜਿਹੜੇ ਆ ਉਹ ਹੁਣ ਸਾਡੇ ਨਾਲ ਤੁਰਦੇ ਆ। ਪਰ ਕਿਉਂਕਿ ਭਾਜਪਾ ਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਵੀ ਅਰਵਿੰਦ ਕੇਜਰੀਵਾਲ ਜਾਂ ਇੰਡੀਆ ਬਲਾਕ ਨੂੰ ਇੰਨਾ ਪਿਆਰ ਕਿਉਂ ਮਿਲ ਰਿਹਾ, ਇਸੇ ਦੇ ਚਲਦਿਆਂ ਕਹਿੰਦੇ ਮੈਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਅੰਦਰ ਦੇ ਦਿੱਤਾ। ਹੁਣ ਅਗਰ ਈਡੀ ਜਾਂ ਸੀਬੀਆਈ ਜਾਂ ਕੋਈ ਇਨਕੁਆਇਰੀ ਪੰਜਾਬ ਦੇ ਮੁਤਲਕ ਖੁੱਲ ਜਾਂਦੀ ਹੈ ਤਾਂ ਇਹਦੇ ਨਾਲ ਪੰਜਾਬ ਦੇ ਰੈਵਨਿਊ ਦੇ ਵਿੱਚ ਵੀ ਨੁਕਸਾਨ ਹੋਏਗਾ।
ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਏਜੰਸੀ ਇਸ ਜਾਂਚ ਵਾਸਤੇ ਪੰਜਾਬ ਦੇ ਵਿੱਚ ਆ ਜਾਂਦੀ ਹੈ ਤਾਂ ਪੰਜਾਬ ਦਾ ਮਾਲੀਆ ਵੀ ਘਟੇਗਾ। ਉਹਦਾ ਕਾਰਨ ਇਹ ਹੈ ਕਿ ਜਿਹੜੇ ਸ਼ਰਾਬ ਦੇ ਕਾਰੋਬਾਰ ਦੇ ਵਿੱਚ ਲੋਕ ਪੈਸੇ ਇਨਵੈਸਟ ਕਰਦੇ ਨੇ, ਜਿਹੜੇ ਵੱਡੇ ਕਾਰੋਬਾਰੀ ਆ, ਉਹ ਡਰਿਆ ਕਰਨਗੇ ਕਿ ਯਾਰ ਜੇ ਅਸੀਂ ਕਿਤੇ ਐਕਸਾਈਜ਼ ਦਾ ਕੋਈ ਠੇਕਾ ਲੈ ਲਿਆ, ਕੋਈ ਕੰਟਰੈਕਟ ਲੈ ਲਿਆ, ਕੋਈ ਸਰਕਲ ਲੈ ਲਿਆ, ਕੋਈ L1 ਲੈ ਲਿਆ, ਸਾਡੇ ਮਗਰ ਤੇ ਈਡੀ ਨੇ ਪੈ ਜਾਣਾ, ਅਸੀਂ ਜ਼ਰੂਰ ਇਸ ਚੱਕਰ 'ਚ ਪੈਣਾ। ਕਿਉਂਕਿ ਦਿੱਲੀ ਦੇ ਵਿੱਚ ਜਦੋਂ ਇਹ ਸਾਰਾ ਮਾਮਲਾ ਉੱਠਿਆ ਸੀਗਾ ਤਾਂ ਬਹੁਤ ਵੱਡੇ ਕਾਰੋਬਾਰੀ ਜਿਹੜੇ ਸੀਗੇ ਉਹ ਪੈਰ ਪਛਾਂ ਕਰ ਗਏ ਸੀਗੇ। ਉਹ ਕਹਿੰਦੇ ਸੀ ਅਸੀਂ ਦਿੱਲੀ 'ਚ ਕੰਮ ਹੀ ਨਹੀਂ ਕਰਨਾ, ਵੀ ਜੇ ਕੰਮ ਕਰਦੇ ਆ ਤਾਂ ਸਾਡੇ ਮਗਰ ਏਜੰਸੀਆਂ ਪੈ ਜਾਂਦੀਆਂ ਨੇ। ਹੁਣ ਇਹਦੇ ਵਿੱਚ ਰਾਜਨੀਤੀ ਹੋ ਰਹੀ ਹੈ ਜਾਂ ਵਾਕਿਆ ਹੀ ਕਿਸੇ ਕਿਸਮ ਦਾ ਕੋਈ ਘੁਟਾਲਾ ਹੋਇਆ, ਇਹ ਤਾਂ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ। ਪਰ ਇਦਾਂ ਲੱਗਦਾ ਕਿ ਭਗਵੰਤ ਮਾਨ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ, ਕਿਉਂਕਿ ਭਾਜਪਾ ਦੇ ਉੱਤੇ ਇਲਜ਼ਾਮ ਲੱਗਦੇ ਆ ਕਿ ਏਜੰਸੀਆਂ ਨੂੰ ਭਾਜਪਾ ਕੰਟਰੋਲ ਕਰਦੀ ਹੈ। ਅਗਰ ਸੁਨੀਲ ਜਾਖੜ ਦੀ ਜਿਹੜੀ ਬੇਨਤੀ ਜਾਂ ਇਹਨਾਂ ਦਾ ਹੋਕਾ ਕਿਤੇ ਪ੍ਰਵਾਨ ਹੋ ਜਾਂਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਬਾਹਰ ਵੀ ਈਡੀ ਜਿਹੜਾ ਉਹ ਦਸਤਕ ਦੇਗੀ, ਘੇਰੇ ਪੈ ਜਾਣਗੇ ਕੋਠੀਆਂ ਨੂੰ, ਖਾਸ ਤੌਰ ਤੇ ਉਹਨਾਂ ਮੰਤਰੀਆਂ ਨੂੰ ਜਿਹੜਾ ਕੋਲ ਇਹ ਮਹਿਕਮਾ ਹੈਗਾ, ਹਰਪਾਲ ਸਿੰਘ ਚੀਮਾ ਹੋਣਾ ਕੋਲ ਮਹਿਕਮਾ, ਜਿਹੜੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਵੀ ਆ, ਉਹਨਾਂ ਦੇ ਘਰਾਂ ਦੇ ਬਾਹਰ ਵੀ ਈਡੀ ਦਸਤਕ ਦੇ ਸਕਦੀ ਹੈ, ਕਿਉਂਕਿ ਚੋਣਾਂ ਚੱਲ ਰਹੀਆਂ ਨੇ ਔਰ ਇਲਜ਼ਾਮ ਇਸੇ ਤਰ੍ਹਾਂ ਦੇ ਆਮ ਆਦਮੀ ਪਾਰਟੀ ਲਗਾ ਰਹੀ ਹੈ ਕਿ ਸਾਨੂੰ ਇਹ ਜ਼ਰੂਰ ਤੰਗ ਕਰਨਗੇ। ਉਹਦਾ ਕਾਰਨ ਇਹ ਹੈ ਕਿ ਇਹ ਡਰੇ ਹੋਏ ਨੇ, ਚੋਣਾਂ ਦੇ ਵਿੱਚ ਇਹਨਾਂ ਨੂੰ ਕਿਸੇ ਕਿਸਮ ਦਾ ਭਰਵਾਂ ਹੁੰਗਾਰਾ ਨਹੀਂ ਮਿਲ ਰਿਹਾ। ਲੋਕ ਸਾਡੇ ਨਾਲ ਪਿਆਰ ਕਰਦੇ ਆ, ਸਾਨੂੰ ਮੁਹੱਬਤ ਕਰਦੇ ਆ, ਲੋਕ ਸਾਡੀਆਂ ਨੀਤੀਆਂ ਤੋਂ ਜਿਹੜਾ ਵਾ ਉਹ ਖੁਸ਼ ਆ, ਪਰ ਭਾਜਪਾ ਨੂੰ ਇਹ ਸਭ ਚੰਗਾ ਨਹੀਂ ਲੱਗ ਰਿਹਾ। ਬਹਰਹਾਲ ਅਗਰ ਸੁਨੀਲ ਜਾਖੜ ਦੀ ਬੇਨਤੀ ਪ੍ਰਵਾਨ ਹੋ ਜਾਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਈਡੀ ਪੰਜਾਬ ਦੀਆਂ ਸੜਕਾਂ ਦੇ ਉੱਤੇ ਜ਼ਰੂਰ ਨਜ਼ਰ ਆਏਗੀ। ਮੰਤਰੀਆਂ ਦੇ ਘਰਾਂ ਦੇ ਬਾਹਰ ਈਡੀ ਦੇ ਆਫੀਸਰਸ ਸਾਨੂੰ ਦੇਖਣ ਨੂੰ ਮਿਲ ਸਕਦੇ ਆ।
और वो पॉलिसी यहाँ इम्प्लीमेंट की गई है। और इसी का जीता जागता सबूत है कि वो कंपनी जो कि दिल्ली के अंदर जिनकी वर्चुअल मोनोपोली है, ब्रिंडको नाम की एक कंपनी जिसके प्रोपराइटर मिस्टर ढल जेल के अंदर बैठे हैं दिल्ली में, सिसोदिया जी से भी पहले गिरफ्तार किया गए थे, उन्हीं के पास आज पंजाब के अंदर 40% शराब का, दारू का व्यापार आज उसी कंपनी के पास में है, जो इसके चक्कर में वो दिल्ली एक्साइज पॉलिसी के अंदर गिरफ्त में जेल में बैठे हैं। तो मैंने बेनती की है सिब्बन जी से, हमारे पंजाब के इलेक्शन कमिश्नर से, कि वो ईडी को हिदायत कर सकते हैं तो वो करें, अदरवाइज नेशनल जो हमारा इलेक्शन कमीशन ऑफ इंडिया है उनके मार्फत ईडी को हिदायत की जाए कि इस सारे धंधे को लूटा जाए, क्योंकि दिल्ली के अंदर तो सिर्फ 100 करोड़ रुपए का इल्जाम लगा है केजरीवाल साहब पे, और यहाँ पे केजरीवाल साहब की हिदायत पे पंजाब के अंदर हजारों करोड़ रुपए का यहाँ पे चूना पंजाब की जनता को मिला है।
Subscribe to One India channel and never miss an update.